ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਸਾਡਾ ਬੋਝ ਚੁੱਕਦਾ ਹੈ। ਜ਼ਬੂਰਾਂ ਦੀ ਪੋਥੀ ਅਠਾਹਠ ਅਧਿਆਇ ਦੀ ਉੱਨੀ ਆਇਤ। ਸਾਡਾ ਬੋਝ ਨੂੰ ਚੁੱਕਦਾ ਹੈ, ਉਹ ਸਾਡੇ ਮੁਕਤੀਦਾਤਾ ਪਰਮੇਸ਼ਵਰ ਹੈ। ਸਾਡੇ ਮੁਕਤੀਦਾਤੇ ਦੇ ਗੁਣ ਸੁਭਾਅ ਇਹ ਹਨ, ਹਰ ਦਿਨ ਸਾਡਾ ਬੋਝ ਨੂੰ ਚੁੱਕਦਾ ਹੈ। ਪਰਮੇਸ਼ਵਰ ਇਹ ਨਹੀਂ ਕਹਿੰਦਾ ਕਿ ਸਾਲ ਵਿੱਚ ਇੱਕ ਵਾਰ ਮੇਰੇ ਕੋਲ ਆਓ। ਉਹ ਇਸ ਤਰ੍ਹਾਂ ਵੀ ਨਹੀਂ ਕਹਿੰਦਾ ਜਦੋਂ ਮੁਕਤੀ ਪਾਈ ਉਸ ਸਮੇਂ ਬੋਝ ਨੂੰ ਮੇਰੇ ਉੱਤੇ ਪਾਓ, ਹਰ ਦਿਨ ਦੇ ਚਿੰਤਾ ਬੋਝ ਲੈ ਕੇ ਮੇਰੇ ਕੋਲ ਆਓ। ਅਸੀਂ ਵਚਨ ਵਿੱਚ ਪੜ੍ਹਦੇ ਹਾਂ, ਸਾਡੀ ਚਿੰਤਾ ਨੂੰ ਪ੍ਰਭੂ ਨੂੰ ਦੇ ਦੇਣਾ ਹੈ। ਪਰਮੇਸ਼ਰ ਸਾਡੇ ਨਾਲ ਕਦੇ ਵੀ ਜ਼ਬਰਦਸਤੀ ਨਹੀਂ ਕਰਦਾ। ਸਾਨੂੰ ਪ੍ਰਭੂ ਦੇ ਕੋਲ ਆਉਣਾ ਹੈ, ਸਾਡੀਆਂ ਚਿੰਤਾ ਨੂੰ ਪਰਮੇਸ਼ਵਰ ਦੇ ਕੋਲ ਰੱਖਣਾ ਹੈ। ਪਰਮੇਸ਼ਵਰ ਹਰ ਸਮੇਂ ਸਾਨੂੰ ਸ਼ਾਂਤੀ, ਆਨੰਦ ਨਾਲ ਭਰ ਦੇਵੇਗਾ। ਜੋ ਬੋਝ ਨਾਲ ਦੱਬੇ ਹੋਏ ਹੈ, ਪਰਮੇਸ਼ਵਰ ਕੋਲ ਆਉਣਾ ਹੈ। ਉਹ ਸਾਰੇ ਬੋਝ ਨੂੰ ਸਾਡੇ ਜੀਵਨ ਵਿੱਚ ਸ਼ਾਂਤੀ, ਆਰਾਮ ਔਰ ਵਿਸ਼ਰਾਮ ਨਾਲ ਭਰ ਦੇਵੇਗਾ। ਬਹੁਤ ਸਾਰੇ ਲੋਕ ਬੋਝ ਨਾਲ ਜਾ ਰਹੇ ਹਨ, ਕੁਝ ਲੋਕ ਪਾਪ ਦੇ ਦੋਸ਼ ਵਿੱਚ ਜਾ ਰਹੇ ਹਨ। ਪ੍ਰਭੂ ਦੇ ਸਾਹਮਣੇ ਆਉਣਾ ਹੈ। ਪ੍ਰਭੂ ਜੀ, ਇਸ ਸੁਭਾਅ ਨੂੰ, ਇਸ ਭਾਵਨਾ ਨੂੰ ਤੁਹਾਡੇ ਸਾਹਮਣੇ ਰੱਖਦੇ ਹਾਂ। ਅੱਗੇ ਅਸੀਂ ਦੇਖਦੇ ਹਾਂ, ਤੁਸੀਂ ਮੇਰੇ ਜੀਵਨ ਵਿੱਚ ਕੰਮ ਕਰੋ, ਕੌਣ ਮੈਨੂੰ ਸੰਭਾਲੇਗਾ, ਕੌਣ ਮੇਰਾ ਖਿਆਲ ਰੱਖੇਗਾ। ਅਲੱਗ-ਅਲੱਗ ਸੋਚ ਸਾਡੇ ਲਈ ਬੋਝ ਬਣ ਸਕਦਾ ਹੈ। ਪ੍ਰਭੂ ਕੋਲ ਆਉਣਾ ਹੈ, ਸਾਡੀ ਸਾਰੀ ਚਿੰਤਾ ਨੂੰ ਪ੍ਰਭੂ ਦੇ ਉੱਪਰ ਦੇਣਾ ਹੈ। ਹੰਨਾ ਪ੍ਰਭੂ ਦੇ ਸਾਹਮਣੇ ਰੋਂਦੀ ਸੀ, ਖਾਣਾ ਨਹੀਂ ਸੀ ਖਾਂਦੀ। ਹੰਨਾ ਦੇ ਜੀਵਨ ਵਿੱਚ ਸਮੱਸਿਆ ਹੈ, ਸਮੱਸਿਆ ਨੂੰ ਲੈ ਕੇ ਹਰ ਦਿਨ ਰੋਂਦੀ ਸੀ, ਹਰ ਦਿਨ ਪਰੇਸ਼ਾਨ ਹੁੰਦੀ ਸੀ। ਹੰਨਾ ਬੋਝ ਨਾਲ ਚੱਲ ਰਹੀ ਸੀ। ਅੱਜ ਸਾਡੇ ਕੋਲ ਪ੍ਰਭੂ ਨੇ ਬੱਚੇ ਦਿੱਤੇ ਹਨ। ਬੱਚੇ ਜਿਸ ਰਾਸਤੇ ਤੇ ਚੱਲ ਰਹੇ ਹਨ ਉਹ ਸਹੀ ਰਾਸਤੇ ਤੇ ਨਹੀਂ ਚੱਲਦੇ, ਪਰ ਹੰਨਾ ਪ੍ਰਭੂ ਦੇ ਅੱਗੇ ਭੁੱਬਾਂ ਮਾਰ-ਮਾਰ ਕੇ ਰੋ ਰਹੀ ਸੀ। ਹੰਨਾ ਦੇ ਜੀਵਨ ਵਿੱਚ ਵੱਡਾ ਬੋਝ ਹੈ। ਪ੍ਰਭੂ ਦੀ ਹਜ਼ੂਰੀ ਵਿੱਚ ਜਾਂਦੀ ਹੈ, ਭੁੱਬਾਂ ਮਾਰ-ਮਾਰ ਕੇ ਆਪਣੇ ਦਿਲ ਦੇ ਦੁੱਖ ਨੂੰ ਖੋਲ੍ਹ ਕੇ ਪ੍ਰਭੂ ਦੇ ਸਾਹਮਣੇ ਰੱਖਦੀ ਸੀ। ਹੰਨਾ ਦੀ ਪ੍ਰਾਰਥਨਾ ਪਰਮੇਸ਼ਵਰ ਨੇ ਸੁਣ ਲਈ। ਹੰਨਾ ਨੂੰ ਇੱਕ ਸੰਤਾਨ ਮਿਲੀ, ਪਰ ਮਿਲਣ ਤੋਂ ਪਹਿਲਾਂ ਭੁੱਬਾਂ ਮਾਰ-ਮਾਰ ਕੇ ਰੋਂਦੀ ਸੀ। ਸਾਰਾ ਬੋਝ ਪ੍ਰਭੂ ਦੇ ਉੱਪਰ ਦੇ ਦਿੱਤਾ। ਜਦੋਂ ਉਸ ਨੂੰ ਸੰਤਾਨ ਮਿਲੀ, ਫਿਰ ਉਹ ਰੋਂਦੀ ਨਹੀਂ ਸੀ, ਉਸ ਦੇ ਮੂੰਹ ਤੇ ਉਦਾਸੀ ਨਹੀਂ ਰਹੀ। ਜਦੋਂ ਅਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਪ੍ਰਭੂ ਦੇ ਸਾਹਮਣੇ ਲੈ ਕੇ ਆਉਂਦੇ ਹਾਂ ਤੇ ਪ੍ਰਭੂ ਦੇ ਸਾਹਮਣੇ ਬੈਠ ਕੇ ਰੋਂਦੇ ਹਾਂ, ਪਰਮੇਸ਼ਰ ਸਮੱਸਿਆ ਨੂੰ ਹੱਲ ਕਰਦਾ ਹੈ। ਫਿਰ ਉਸ ਬੋਝ ਨੂੰ ਸਾਡੇ ਜੀਵਨ ਤੋਂ ਕੱਢ ਦੇਵੇਗਾ। ਅਸੀਂ ਵਿਸ਼ਰਾਮ ਪਾਵਾਂਗੇ, ਅਸੀਂ ਆਨੰਦ ਅਤੇ ਸ਼ਾਂਤੀ ਨੂੰ ਮਹਿਸੂਸ ਕਰ ਪਾਵਾਂਗੇ। ਜੋ ਵੀ ਸਮੱਸਿਆ ਤੁਹਾਨੂੰ ਤੰਗ ਕਰਦੀ ਹੈ, ਪ੍ਰਭੂ ਦੇ ਸਾਹਮਣੇ ਲੈ ਕੇ ਆਓ। ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਅਦਭੁਤ ਕੰਮ ਕਰੇਗਾ। ਆਮੀਨ।